ਦੇਖਿਆ ਹੜਾਂ ਦੇ ਵਿੱਚ ਵਿਚੋਲਗਰੀ ਕਰਕੇ ਆਪਣੀਆਂ ਫੋਟੋਆਂ ਖਚਾਣੀਆਂ ਆਪਣੀਆਂ ਰੀਲਾਂ ਚਲਾਣੀਆਂ ਇਹਨਾਂ ਲੋਕਾਂ ਤੋਂ ਬਚੋ ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਆਪਣੇ ਬੰਦੇ ਘੱਲੋ ਜਿੱਥੇ ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਿੱਧਾ ਅਕਾਊਂਟ ਲਓ ਉਹਨਾਂ ਦੇ ਸਿੱਧੇ ਪੈਸੇ ਵਾ ਉਹਨਾਂ ਨੂੰ ਪਤਾ ਹੈ ਮੇਰੀ ਮਦਦ ਕੌਣ ਕਰ ਰਿਹਾ ਤੇ ਮਦਦ ਕਰਨ ਵਾਲੇ ਨੂੰ ਪਤਾ ਹੈ ਕਿ ਅਸੀਂ ਮਦਦ ਕਿਹਦੀ ਕੀਤੀ ਇਹ ਰੰਗਲਿਆਂ ਨੂੰ ਨਾ ਦਿਓ ਇਹਨਾਂ ਨੇ ਸਾਰਾ ਕੁਝ ਕੰਗਲਾ ਕਰਕੇ ਨਿਕਲ ਜਾਣਾ ਭੱਜ ਜਾਣਾ ਇਹਨਾਂ ਨੇ ਇਹ ਤੁਹਾਡੀਆਂ ਇਲੈਕਸ਼ਨਾਂ ਤੋਂ ਪਹਿਲੇ ਕੋਈ ਰੰਗਲਾ ਇੱਥੇ ਨਹੀਂ ਜੇ ਲੱਭਣਾ ਇਹਨਾਂ ਸਾਰਿਆਂ ਨੇ ਐਡਵਾਂਸ ਬੁਕਿੰਗ ਜਾਜ਼ਾਦੀ ਕਰਾਈ ਹੈ ਇਲੈਕਸ਼ਨ ਅਨਾਉਂਸ ਹੋ ਗਏ ਕੋਈ ਮੈਲਬਨ ਨੂੰ ਨਿਕਲ ਜਾਣਾ ਕੋਈ ਸ਼ਿਦਦੀ ਨੂੰ ਕੋਈ ਅਜੇ ਲੈਣ ਨੂੰ ਨਿਕਲ ਜਾਣਾ ਕੋਈ ਅਮਰੀਕਾ ਕੋ ਕੈਨੇਡਾ ਨੂੰ ਨਿਕਲ ਜਾਣਾ ਆਪਾਂ ਲੱਭਦੇ ਰਾਂਗੇ ਆਪਣਾ ਹਿਸਾਬ ਕਿਤਾਬ ਤਾਂ ਮੇਰੀ ਹੱਥ ਜੋੜ ਕੇ ਪੀਲੇ ਇਹਨਾਂ ਕੋ ਬਚੋ ਇਹਨਾਂ ਕੋ ਬਚੋ ਕਿਰਪਾ ਰੱਖੋ ਪੰਜਾਬ ਦਾ ਭਾਰੀ ਨੁਕਸਾਨ ਹੋ ਚੁੱਕਿਆ ਹੈ ਜਿਸ ਤੇ ਮਿਸਟਰ ਕੋ ਮੋਰਲ ਕਰੇ ਜਾਣੀ ਪ੍ਰਾਇਮਿੰਸਟਰ ਨੂੰ ਫੇਸ ਕਰਨ ਦੀ ਉਹ ਪੰਜਾਬ ਦਾ ਕੀ ਸਵਾਰ ਸਕਦਾ ਜੀ ਇੱਥੇ ਦਿਹਾੜੀ ਕਰਨਗੇ ਆਪਣੀਆਂ ਗੱਲਾਂ ਸਟੇਜ ਵਾਲੀਆਂ ਜਿਹੜੀਆਂ ਨੇ ਇੱਥੇ ਪੇਸ਼ ਕਰਨਗੇ ਮੈਂ ਇੱਥੇ ਮੰਗ ਕਰਾਂਗਾ ਸਪੈਸ਼ਲ ਸਾਡੀ ਪਾਰਟੀ ਮੰਗ ਕਰੇਗੀ ਕਿ ਇਸ ਨੁਕਸਾਨ ਦਾ ਜਿਹੜਾ ਬੈਨ ਮੇਡ ਹੋਇਆ ਹੈ ਜੇ ਇਮਾਨਦਾਰੀ ਜੇ 1% ਵੀ ਆ ਜਿਹੜੀ ਇਹਨਾਂ ਚ 1% ਵੀ ਆਏ ਇੱਕ ਇੰਡੀਪੈਂਡੈਂਟ ਜੱਜ ਦੇ ਕੋਲੋਂ ਹਾਈ ਕੋਰਟ ਦੇ ਇੰਡੀਪੈਂਡੈਂਟ ਜੱਜ ਕੋ ਟਾਈਮ ਬਾਉਂਡ ਇਨਕੁਆਇਰੀ ਕਰਾਣ ਤੇ ਉਸ ਇਨਕੁਆਇਰੀ ਦਾ ਹਿੱਸਾ ਹਰ ਪੋਲਿਟਿਕਲ ਜਮਾਤ ਦੇ ਇੱਕ ਇੱਕ ਬੰਦਾ ਹੋਣਾ ਚਾਹੀਦਾ ਜਿੰਨੀਆਂ ਪੋਲਿਟਿਕਲ ਪਾਰਟੀਆਂ ਦੇ ਐਮ.ਐਲ.ਏ ਨੇ ਉਹਨਾਂ ਦੇ ਇੱਕ ਇੱਕ ਮੈਂਬਰ ਜੱਜ ਨੂੰ ਅਸਿਸਟ ਕਰਨ ਵਾਸਤੇ ਨਾਲ ਹੋਏ ਟਾਈਮ ਬਾਉਂਡ ਹੋਏ ਓਨੀ ਦੇਰ ਵਾਸਤੇ ਅਸੀਂ ਮੰਗ ਕਰਾਂਗੇ ਇੱਥੋਂ ਜਿਹੜਾ ਇਹਨਾਂ ਦੇ ਇਰੀਗੇਸ਼ਨ ਮੰਤਰੀ ਸਾਹਿਬ ਨੇ ਤੇ ਸੈਕਟਰੀ ਇਰੀਗੇਸ਼ਨ ਦੋਨਾਂ ਨੂੰ ਚਾਰਚੋਂ ਲਾਂਭੇ ਕੀਤਾ ਜੇ ਇਨਕੁਆਇਰੀ ਕਰਾਣੀ ਹੈ ਸਹੀ ਮਹੀਨੇ ਦੇ ਵਿੱਚ ਉਹ ਗੁਨਾਹਗਾਰ ਲੱਭਣੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਡੁਬੋਇਆ ਪੰਜਾਬ ਨੂੰ ਤਬਾਹ ਕੀਤਾ ਕੀਮਤੀ ਜਾਨਾਂ 60 ਤੋਂ ਵੱਧ ਚਲੀਆਂ ਗਈਆਂ ਇਹ ਦੋ ਬੰਦਿਆਂ ਨੂੰ ਮੌਕੇ ਤੋਂ ਜਿਹੜਾ ਇਰੀਗੇਸ਼ਨ ਮੰਤਰੀ ਹੈ ਜਨੇ ਫਲੋਰ ਆਫ ਦੀ ਹਾਊਸ ਚ ਮਿਸਲੀਡ ਕੀਤਾ ਪੰਜਾਬ ਨੂੰ ਸਾਰੀ ਆਪੋਜੀਸ਼ਨ ਨੂੰ ਸਾਰੇ ਹਾਊਸ ਨੂੰ ਮਿਸਲੀਡ ਕੀਤਾ ਉਸ ਨੂੰ ਟ ਇਰੀਗੇਸ਼ਨ ਸੈਕਟਰੀ ਨੂੰ ਇਮੀਡੀਅਟਲੀ ਲੰਬੇ ਕੀਤਾ ਜਾਏ ਜੁਡੀਸ਼ੀਅਲ ਕਮਿਸ਼ਨ ਦੇ ਤੇ ਬੈਠੇ ਟਾਈਮ ਬਾਉਂਡ 3 ਮਹੀਨਿਆਂ ਦੇ ਵਿੱਚ ਮੌਕੇ ਤੇ ਚੱਲਣ ਹਰ ਆਪੋਜੀਸ਼ਨ ਪਾਰਟੀ ਦੇ ਇੱਕ ਆਦਮੀ ਨਾਲ ਜਾਏ ਅਸੀਂ ਸਿਸਟ ਕਰਾਂਗੇ ਡਾਟ ਸਾਹਿਬ ਨੂੰ ਤੇ ਜਿਹੜੇ ਅਸਲ ਗੁਨਾਹਗਾਰ ਨੇ ਉਹਨਾਂ ਨੂੰ ਸਾਹਮਣੇ ਲਿਆਇਆ ਜਾਏ ਤੇ ਉਹਨਾਂ ਤੇ ਕ੍ਰਿਮੀਨਲ ਕਾਰਵਾਈ ਕੀਤੀ ਕੇਸ ਰਜਿਸਟਰ ਕੀਤਾ ਜਾਂਦਾ ਕ੍ਰਿਮੀਨਲ ਕਾਰਵਾਈ ਕੀਤੀ ਜਾਂਦੀ ਦੂਸਰੀ ਗੱਲ ਅਸੀਂ ਕਵਾਂਗੇ ਸਾਨੂੰ ਕਲੈਰਿਟੀ ਦੋ ਜਿਹੜੇ ਮੋਦੀ ਸਾਹਿਬ ਨੇ 12000 ਕਰੋੜ ਕੀਆ ਤੇ ਤੁਹਾਡੇ ਕੋ ਅੱਜ ਪੰਜਾਬ ਜਾਣਨਾ ਚਾਹੁੰਦਾ ਕਿ ਪੈਸੇ ਤੁਹਾਡੇ ਕੋ ਕਿੱਥੇ ਤੁਸੀਂ ਤਾਂ ਕਹਿੰਦੇ ਮੈਂ ਕੂਕੜੀਆਂ ਦੇ ਵੀ ਦਊਂਗਾ ਮੈਂ ਬੱਕਰੀਆਂ ਦੇ ਵੀ ਦਊਂਗਾ ਮੈਂ ਕੱਦੂ ਦੇ ਵੀ ਦਊਂਗਾ ਝੋਨੇ ਦੇ ਮੈਂ ਜਿਹੜੀਆਂ ਛੱਤਾਂ ਚਾਹੀਆਂ ਤਰੇੜਾਂ ਉਹਦੇ ਵੀ ਦਊਂਗਾ ਕਿੰਨਾ ਚਿਰ ਲੋਕਾਂ ਦਾ ਫੇਸਬੁੱਕ ਉਡਾਉਂਗੇ ਤੋ ਇਸ ਹੀ ਗੱਲ ਕਰ ਆ ਸਾਡੀ ਗੱਲ ਅਸੀਂ ਤੁਹਾਡੇ ਸਾਹਮਣੇ ਰੱਖੀ ਬਾਕੀ ਗੱਲਾਂ ਇਸ ਤੋਂ ਸਰ ਐਸ.ਟੀ.ਆਰ ਜਿਵੇਂ ਅੱਜ ਅਜਿਹਾ ਕੋਰਪਸ ਸੈਂਟਰ ਦੇ ਲੰਦੋ ਰੂਲ ਨਾ ਕਿਹਾ ਵੀ ਬਦਲਵਾ ਸਕਦੇ ਕਿ ਓਵਰਲੈਪ ਕਰ ਪਾਏਗਾ ਜੇ ਕੋਈ ਸਾਸਤਾ ਹੁੰਦਾ ਜਿਵੇਂ ਨਾ ਕਿ ਪੁਰਾਣੇ ਸਪੈਸੀਫਾਈਕੈਸ਼ਨਾਂ ਨਾਲ ਕੀ ਕਾੜ ਰਿਹਾ ਤਾਂ ਇੱਕੇ ਜਿਿਕਨ ਚੇਂਜ ਹੁੰਦਾ ਤਾਂ ਕਰੂਗਾ ਸੈਂਟਰ ਲੋਕੀ ਵੀ ਕਿਸਾ ਜੀ ਮੈਨੂੰ ਆਪ ਦੱਸੋ ਜਿਹੜੇ ਸੈਂਟਰ ਦੇ ਕਾਨੂੰਨ ਉਹ ਅਸੈਂਬਲੀ ਇੱਥੇ ਕੁਝ ਵੀ ਪਾਸ ਕਰੇ ਉਹ ਓਵਰਰੂਲ ਕਰ ਸਕਦੇ ਨੇ ਜਿਹੜੇ ਸੈਂਟਰ ਦੇ ਕਾਨੂੰਨ ਇਟ ਇਜ਼ ਬੰਡ ਫਾਰ ਦੀ ਹੋਲ ਕੰਟਰੀ ਇਹ ਪੈਸਾ ਹਰ ਸਟੇਟ ਨੂੰ ਜਾਂਦਾ ਕੱਲੇ ਪੰਜਾਬ ਨੂੰ ਇਹ ਤੇ ਡਰਾਮਾ ਹੈ ਜਿਸ ਦਾ ਲੋਟਸ ਹੋਇਆ ਜਿੰਨੇ ਕੁ ਕੁਝ ਕੀਤੇ ਨੇ ਅਗਨੀ ਵੀਰ ਦਾ ਤੁਸੀਂ ਵੇਖਿਆ ਸੀ ਸਪੈਸ਼ਲ ਸੈਸ਼ਨ ਬੁਲਾਇਆ ਅਗਨੀ ਵੀਰ ਸਾਹਮਣੇ ਸਾਹਮਣੇ ਅਸੀਂ ਅਗਨੀ ਵੀਰ ਤੇਨਾਂ ਨੇ ਸਪੈਸ਼ਲ ਸੈਸ਼ਨ ਸੱਦਿਆ ਸੀ ਕਿ ਅਗਨੀ ਵੀਰ ਨੂੰ ਅਸੀਂ ਰਿਜੈਕਟ ਕਰਦੇ ਤੇ ਚੌਥੇ ਦਿਨ ਭਗਵੰਤ ਮਾਨ ਜੀ ਦੀ ਚਿੱਠੀ ਸਾਰੇ ਡਿਪਟੀ ਕਮਿਸ਼ਨਰ ਨੂੰ ਚਲੀ ਗਈ ਸੀ ਕਿ ਆਰਮੀ ਵਾਲੇ ਭਰਤੀ ਕਰਨ ਆ ਰਹੇ ਨੇ ਇਹਨਾਂ ਨੂੰ ਤਗੜੇ ਹੋ ਕੇ ਇਹਨਾਂ ਦਾ ਸਾਥ ਦਿੱਤਾ ਜਾ ਦੇਲੇ ਆ ਤੇ ਇਹਨਾਂ ਦਾ ਹਾਲ ਹੈ ਜੀ ਸਰ ਆਪ ਵੀ ਦਾ ਇਹ ਦਿਸ ਇਜ਼ ਆਲ ਅ ਫਰਾਡ ਕਿੰਨੇ ਅਕਵਾਰ ਪੰਜਾਬ ਦੇ ਲੋਕਾਂ ਨੂੰ ਝੂਠ ਤੇ ਗੁੰਮਰਾਹ ਕਰਨਗੇ ਮੈਂ ਤੇ ਇੰਨੀ ਕਰ। ਉਹ ਤੁਸੀਂ ਪੰਜਾਬ ਨੂੰ ਕੰਗਲਾ ਕਰਕੇ ਆਪ ਮਾਨ ਸਾਹਿਬ ਰੰਗਲਾ ਬਣਾਣ ਲੱਗੇ। ਉਹ ਘੱਟੋ ਘੱਟ ਜੋ ਨਾ ਹੀ ਰੱਖਦੇ ਹੋ ਕੋ ਥੋੜੀ ਬੁਢੀ ਸ਼ਰਮੀ ਕਰ ਲਿਆ ਕਰੋ। ਯਾਦ ਦਾ ਹਾਲ ਵੇਖਿਆ ਕੀ ਹੈ? ਰੰਗਲਾ ਪੰਜਾਬ ਤੁਸੀਂ ਬਣਾਓਗੇ ਲੋਕਾਂ ਕੋ ਪੈਸੇ ਲੈ ਕੇ। ਸਰਕਾਰ ਦੇ ਭਲੇ ਕੁਝ ਨਹੀਂ। ਇਹ ਤੇ ਆਪ ਕਹਿੰਦਾ ਸੀ ਕਿ ਉਹ ਸਰਕਾਰ ਕੀ ਹੈ ਜਿਹਦੇ ਖਜ਼ਾਨੇ ਚ ਪੈਸੇ ਨਾ ਹੋਏ ਉਹ ਤੇ ਪੀਪਾ ਹੁੰਦਾ। ਜਿਹੜਾ ਖਾਲੀ ਉਹਨੂੰ ਪੀਪਾ ਕਿਹਾ ਜਾਂਦਾ ਤੇ ਤੇਰਾ ਪੀਪਾ ਤੇ ਹੁਣ ਸ਼ਰੀਆਮ ਹੀ ਤੂੰ ਗਲੇ ਚ ਪਾ ਕੇ ਫੜਕਾਣਾ ਸ਼ੁਰੂ ਕਰ ਦਿੱਤਾ ਲੋਕਾਂ ਨੂੰ ਕਹਿੰਦੇ ਆ ਦੋ ਮੈਨੂੰ ਪੈਸੇ ਉਹ ਤੈਨੂੰ ਪੈਸੇ ਦੇ ਕੇ ਹਿਸਾਬ ਦੇਣ ਨੂੰ ਤੂੰ ਤਿਆਰ ਨਹੀਂ ਮੇਰੀ ਅਪੀਲ ਹੈ ਸਾਰੇ ਪੰਜਾਬੀ ਜਗਤ ਨੂੰ ਕਿਰਪਾ ਕਰੋ ਇਹ ਵਿਚੋਲਿਆਂ ਤੋਂ ਬਚੋ ਜਿਹੜਾ ਵੀ ਕੋਈ ਵਿਚੋਲਾ ਇੱਥੇ ਫਿਰਦਾ ਅਸੀਂ ਵੇਖਿਆ ਹੜਾਂ ਦੇ ਵਿੱਚ ਵਿਚੋਲਗਰੀ ਕਰਕੇ ਆਪਣੀਆਂ ਫੋਟੋਆਂ ਖਿਚਾਣੀਆਂ ਆਪਣੀਆਂ ਰੀਲਾਂ ਚਲਾਣੀਆਂ ਇਹਨਾਂ ਲੋਕਾਂ ਤੋਂ ਬਚੋ ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਆਪਣੇ ਬੰਦੇ ਘੱਲੋ ਜਿੱਥੇ ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਿੱਧਾ ਕਾਊਂਟ ਲਓ ਉਹਨਾਂ ਦੇ ਸਿੱਧੇ ਪੈਸੇ ਉਹਨਾਂ ਨੂੰ ਪਤਾ ਹੈ ਮੇਰੀ ਮਦਦ ਕੌਣ ਕਰ ਰਿਹਾ ਤੇ ਮਦਦ ਕਰਨ ਵਾਲੇ ਨੂੰ ਪਤਾ ਹੈ ਕਿ ਅਸੀਂ ਮਦਦ ਕਿਹਦੀ ਕੀਤੀ ਇਹ ਰੰਗਲਿਆਂ ਨੂੰ ਨਾ ਦਿਓ ਇਹਨਾਂ ਨੇ ਸਾਰਾ ਕੁਝ ਕੰਗਲਾ ਕਰਕੇ ਨਿਕਲ ਜਾਣਾ ਭੱਜ ਜਾਣੇ ਇਹਨਾਂ ਨੇ ਇਹ ਤੁਹਾਡੀਆਂ ਇਲੈਕਸ਼ਨਾਂ ਤੋਂ ਪਹਿਲੇ ਕੋਈ ਰੰਗਲਾ ਇੱਥੇ ਨਹੀਂ ਜੇ ਲੱਭਣਾ ਇਹਨਾਂ ਸਾਰਿਆਂ ਨੇ ਐਡਵਾਂਸ ਬੁਕਿੰਗ ਜਾਜ਼ਾ ਦੀ ਕਰਾਈ ਹੈ ਇਲੈਕਸ਼ਨ ਅਨਾਊਂਸ ਹੋ ਗਏ ਕੋਈ ਮੈਲਬਨ ਨੂੰ ਨਿਕਲ ਜਾਣਾ ਕੋਈ ਸ਼ਿਡਨੀ ਨੂੰ ਕੋਈ ਐਡਲੈਂਡ ਨੂੰ ਨਿਕਲ ਜਾਣਾ ਕੋਈ ਅਮਰੀਕਾ ਕੋ ਕੈਨੇਡਾ ਨੂੰ ਨਿਕਲ ਜਾਣਾ ਆਪਾਂ ਲੱਭਦੇ ਰਹਾਂਗੇ ਆਪਣਾ ਹਸਾਬ ਕਿਤਾਬ ਕੀ ਤਾਂ ਮੇਰੇ ਹੱਥ ਜੋੜ ਕੇ ਪੀਲੇ ਨਾ ਕੋ ਬਚੋ ਇਹਨਾਂ ਕੋ ਬਚੋ ਕਿਰਪਾ ਰੱਖੋ ਪੰਜਾਬ ਦਾ ਭਾਰੀ ਨੁਕਸਾਨ ਹੋ ਚੁੱਕਿਆ ਹੈ ਜਿਸ ਚੀਫ ਮਿਨਿਸਟਰ ਕੋ ਮੋਰਲ ਕਰੇ ਜਾਣੀ ਪ੍ਰਾਈਮ ਮਿਨਿਸਟਰ ਨੂੰ ਫੇਸ ਕਰਨ ਦੀ ਉਹ ਪੰਜਾਬ ਦਾ ਕੀ ਸਵਾਰ ਸਕਦਾ ਜੀ ਇੱਥੇ ਦਿਹਾੜੀ ਕਾਣਗੇ ਆਪਣੀਆਂ ਗੱਲਾਂ ਸਟੇਜ ਵਾਲੀਆਂ ਜਿਹੜੀਆਂ ਨੇ ਇੱਥੇ ਪੇਸ਼ ਕਰਨਗੇ ਮੈਂ ਇੱਥੇ ਮੰਗ ਕਰਾਂਗਾ ਸਪੈਸ਼ਲ ਸਾਡੀ ਪਾਰਟੀ ਮੰਗ ਕਰੇਗੀ ਕਿ ਇਸ ਨੁਕਸਾਨ ਦਾ ਜਿਹੜਾ ਬੈਨ ਮੇਡ ਹੋਇਆ ਹੈ ਜੇ ਇਮਾਨਦਾਰੀ ਜੇ 1% ਵੀ ਹੈ ਜਿਹੜੀ ਇਹਨਾਂ 'ਚ 1% ਵੀ ਹੈ ਇਹ ਇੱਕ ਇੰਡੀਪੈਂਡੈਂਟ ਜੱਜ ਦੇ ਕੋਲੋਂ ਹਾਈ ਕੋਰਟ ਦੇ ਇੰਡੀਪੈਂਡੈਂਟ ਜੱਜ ਕੋ ਟਾਈਮ ਬਾਉਂਡ ਇਨਕੁਆਇਰੀ ਕਰਾਣ ਤੇ ਉਸ ਇਨਕੁਆਇਰੀ ਦਾ ਹਿੱਸਾ ਹਰ ਪੋਲਿਟਿਕਲ ਜਮਾਤ ਦੇ ਇੱਕ ਇੱਕ ਬੰਦਾ ਹੋਣਾ ਚਾਹੀਦਾ ਜਿੰਨੀਆਂ ਪੋਲਿਟਿਕਲ ਪਾਰਟੀਆਂ ਦੇ ਐਮਐਲਏ ਨੇ ਉਹਨਾਂ ਦੇ ਇੱਕ ਇੱਕ ਮੈਂਬਰ ਜੱਜ ਨੂੰ ਅਸਿਸਟ ਕਰਨ ਵਾਸਤੇ ਨਾਲ ਹੋਏ ਟਾਈਮ ਬਾਉਂਡ ਹੋਏ ਓਨੀ ਦੇਰ ਵਾਸਤੇ ਅਸੀਂ ਮੰਗ ਕਰਾਂਗੇ ਇੱਥੋਂ ਜਿਹੜਾ ਇਹਨਾਂ ਦੇ ਇਰੀਗੇਸ਼ਨ ਮੰਤਰੀ ਸਾਹਿਬ ਨੇ ਤੇ ਸੈਕਟਰੀ ਇਰੀਗੇਸ਼ਨ ਦੋਨਾਂ ਨੂੰ ਚਾਰਚੋਂ ਲਾਂਭੇ ਕੀਤਾ ਜੇ ਇਨਕੁਆਇਰੀ ਕਰਾਣੀ ਹੈ ਸਹੀ ਮਹੀਨੇ ਦੇ ਵਿੱਚ ਉਹ ਗੁਨਾਹਗਾਰ ਲੱਭਣੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਡੁਬੋਇਆ ਪੰਜਾਬ ਨੂੰ ਤਬਾਹ ਕੀਤਾ ਕੀਮਤੀ ਜਾਨਾਂ 60 ਤੋਂ ਵੱਧ ਚਲੀਆਂ ਗਈਆਂ ਇਹ ਦੋ ਬੰਦਿਆਂ ਨੂੰ ਮੌਕੇ ਤੋਂ ਜਿਹੜਾ ਇਰੀਗੇਸ਼ਨ ਮੰਤਰੀ ਹੈ ਜਨੇ ਫਲੋਰ ਆਫ ਦੀ ਹਾਊਸ ਚ ਮਿਸਲੀਡ ਕੀਤਾ ਪੰਜਾਬ ਨੂੰ ਸਾਰੀ ਆਪੋਜੀਸ਼ਨ ਨੂੰ ਸਾਰੇ ਹਾਊਸ ਨੂੰ ਮਿਸਲੀਡ ਕੀਤਾ ਉਸ ਨੂੰ ਟੇ ਇਰੀਗੇਸ਼ਨ ਸੈਕਟਰੀ ਨੂੰ ਇਮੀਡੀਅਟਲੀ ਲਾਂਬੇ ਕੀਤਾ ਜਾਏ ਜੁਡੀਸ਼ੀਅਲ ਕਮਿਸ਼ਨ ਦੇ ਤੇ ਬੈਠੇ ਟਾਈਮ ਬਾਉਂਡ 3 ਮਹੀਨਿਆਂ ਦੇ ਵਿੱਚ ਮੌਕੇ ਤੇ ਚੱਲਣ ਹਰ ਆਪੋਜੀਸ਼ਨ ਪਾਰਟੀ ਦੇ ਇੱਕ ਆਦਮੀ ਨਾਲ ਜਾਏ ਅਸੀਂ ਸਿਸਟ ਕਰਾਂਗੇ ਡੱਟ ਸਾਹਿਬ ਨੂੰ ਤੇ ਜਿਹੜੇ ਅਸਲ ਗੁਨਾਹਗਾਰ ਨੇ ਉਹਨਾਂ ਨੂੰ ਸਾਹਮਣੇ ਲਿਆਇਆ ਜਾਏ ਤੇ ਉਹਨਾਂ ਤੇ ਕ੍ਰਿਮੀਨਲ ਕਾਰਵਾਈ ਕੀਤੀ ਕੇਸ ਰਜਿਸਟਰ ਕੀਤਾ ਜਾਂਦਾ ਕ੍ਰਿਮੀਨਲ ਕਰਮ ਹੈ ਕੀਤੀ ਜਾਂਦਾ ਦੂਸਰੀ ਗੱਲ ਅਸੀਂ ਕਵਾਂਗੇ ਸਾਨੂੰ ਕਲੈਰਿਟੀ ਦਿਓ ਜਿਹੜੇ ਮੋਦੀ ਸਾਹਿਬ ਨੇ 12000 ਕਰੋੜ ਕੀਆ ਤੇ ਤੁਹਾਡੇ ਕੋ ਅੱਜ ਪੰਜਾਬ ਜਾਣਨਾ ਚਾਹੁੰਦਾ ਕੋ ਪੈਸੇ ਤੁਹਾਡੇ ਕੋ ਕਿੱਥੇ ਤੁਸੀਂ ਤੇ ਕਹਿੰਦੇ ਮੈਂ ਕੂਕੜੀਆਂ ਦੇ ਵੀ ਦਊਂਗਾ ਮੈਂ ਬੱਕਰੀਆਂ ਦੇ ਵੀ ਦਊਂਗਾ ਮੈਂ ਕੱਦੂ ਦੇ ਵੀ ਦਊਂਗਾ ਝੋਨੇ ਦੇ ਮੈਂ ਜਿਹੜੀਆਂ ਛੱਤਾਂ ਚਾਹੀਆਂ ਤਰੇੜਾਂ ਉਹਦੇ ਵੀ ਦਊਂਗਾ ਤੁਸੀਂ ਕਿੰਨਾ ਕਿਥੇ ਲੋਕਾਂ ਦਾ ਫੇਸਬੁੱਕ ਬਣਾਉਂਦੇ ਤੋ ਇਸ ਹੀ ਗੱਲ ਕਰ ਆ ਸਾਡੀ ਗੱਲ ਅਸੀਂ ਤੁਹਾਡੇ ਸਾਹਮਣੇ ਰੱਖੀ ਬਾਕੀ ਗੱਲਾਂ ਸਰ ਐਸ.ਟੀ.ਆਰ ਜਿਵੇਂ ਅਡਿਓਟ ਦੇ ਕੰਟਰੋਲ ਸੈਂਟਰ ਦੇ ਲੱਗਦਾ ਰੂਲ ਬਣ ਕਿਹਾ ਵੀ ਬਦਲਵਾ ਸਕਦੇ ਕਿ ਓਵਰਲੈਪ ਕਰ ਪਾਏਗਾ ਜੇ ਕੋਈ ਸਾਸ ਦਾ ਹੁੰਦਾ ਜਿਵੇਂ ਨਾ ਸਪੈਸੀਫਿਕੇਸ਼ਨਾਂ ਕੀ ਕਰਦਾ ਰਿਹਾ ਤਾਂ ਇੱਕੇ ਜਿਕਰ ਚੇਂਜ ਹੁੰਦਾ ਤਾਂ ਕਰੂਗਾ ਸੈਂਟਰ ਲੋਕੀ ਵੀ ਕਿਸਾਨ ਤੁਸੀਂ ਮੈਨੂੰ ਆਪ ਦੱਸੋ ਜਿਹੜੇ ਸੈਂਟਰ ਦੇ ਕਾਨੂੰਨ ਉਹ ਅਸੈਂਬਲੀ ਇੱਥੇ ਕੁਝ ਵੀ ਪਾਸ ਕਰੇ ਉਹ ਓਵਰਰੂਲ ਕਰ ਸਕਦੇ ਨੇ ਜਿਹੜੇ ਸੈਂਟਰ ਦੇ ਕਾਨੂੰਨ ਇਟ ਇਜ਼ ਬੰਡ ফর ਦੀ ਹੋਲ ਕੰਟਰੀ ਇਹ ਪੈਸਾ ਹਰ ਸਟੇਟ ਨੂੰ ਜਾਂਦਾ ਕੱਲੇ ਪੰਜਾਬ ਨੂੰ ਨਹੀਂ ਜਾਂਦਾ ਇਹ ਤੇ ਡ੍ਰਮ ਹੈ ਜੀ ਜਿਸ ਦਾ ਲੋਟਸ ਹੋਇਆ ਜਿੰਨੇ ਕੁ ਕੁਝ ਕੀਤੇ ਨੇ ਅਗਨੀ ਵੀਰ ਦਾ ਤੁਸੀਂ ਵੇਖਿਆ ਸੀ ਸਪੈਸ਼ਲ ਸੈਸ਼ਨ ਬੁਲਾਇਆ ਅਗਨੀ ਵੀਰ ਸਾਹਮਣੇ ਸਾਹਮਣੇ ਅਸੀਂ ਅਗਨੀ ਵੀਰ ਤੇ ਨਾਲੇ ਸਪੈਸ਼ਲ ਸੈਸ਼ਨ ਸੰਧਿਆ ਸੀ ਕਿ ਅਗਨੀ ਵੀਰ ਨੂੰ ਅਸੀਂ ਰਿਜੈਕਟ ਕਰਦੇ ਤੇ ਚੌਥੇ ਦਿਨ ਭਗਵੰਤ ਮਾਨ ਜੀ ਦੀ ਚਿੱਠੀ ਸਾਰੇ ਡਿਪਟੀ ਕਮਿਸ਼ਨਰ ਨੂੰ ਚਲੀ ਗਈ ਸੀ ਕਿ ਆਰਮੀ ਵਾਲੇ ਭਰਤੀ ਕਰਨ ਆ ਰਹੇ ਨੇ ਇਹਨਾਂ ਨੂੰ ਤਗੜੇ ਹੋ ਕੇ ਇਹਨਾਂ ਦਾ ਸਾਥ ਦਿੱਤਾ ਜਾ ਜਿਲ੍ਹੇ ਆਹ ਤੇ ਇਹਨਾਂ ਦਾ ਹਾਲ ਹੈ ਜੀ ਸਰ ਆਪ ਵੀ ਦਾ ਕੋਈ ਇਹ ਦਿਸ ਇਜ਼ 올 ਅ ਫਰਾਡ ਕਿੰਨੇ ਅਖਬਾਰ ਪੰਜਾਬ ਦੇ ਲੋਕਾਂ ਨੂੰ ਝੂਠ ਤੇ ਗੁੰਮਰਾਹ ਕਰਨਗੇ ਮੈਂ ਤੇ ਨਹੀਂ ਕਰਦਾ ਉਹ ਤੁਸੀਂ ਪੰਜਾਬ ਨੂੰ ਕੰਗਲਾ ਕਰਕੇ ਆਪ ਮਾਨ ਸਾਹਿਬ ਰੰਗਲਾ ਬਣਾਣ ਲੱਗੇ ਹੋ ਘੱਟ ਤੋਂ ਘੱਟ ਜੋ ਨਾ ਹੀ ਰੱਖਦੇ ਹੋ ਕੋ ਥੋੜੀ ਬੁਢੀ ਸ਼ਰਮੀ ਕਰ ਲਿਆ ਕਰੋ ਜਿਆਦਾ ਹਾਲ ਵੇਖਿਆ ਕੀ ਹੈ ਰੰਗਲਾ ਪੰਜਾਬ ਤੁਸੀਂ ਬਣਾਓਗੇ ਲੋਕਾਂ ਕੋ ਪੈਸੇ ਲੈ ਕੇ ਸਰਕਾਰ ਦੇ ਭੱਲੇ ਕੁਝ ਨਹੀਂ ਇਹ ਤੇ ਆਪ ਕਹਿੰਦਾ ਸੀ ਕਿ ਉਹ ਸਰਕਾਰ ਕੀ ਹੈ ਜਿਹਦੇ ਖਜ਼ਾਨੇ ਚ ਪੈਸੇ ਨਾ ਹੋਏ ਉਹ ਤੇ ਪੀਪਾ ਹੁੰਦਾ ਜਿਹੜਾ ਖਾਲੀ ਉਹਨੂੰ ਪੀਪਾ ਕਿਹਾ ਜਾਂਦਾ ਤੇ ਤੇਰਾ ਪੀਪਾ ਤੇ ਹੁਣ ਸ਼ਰਿਆਮ ਹੀ ਤੂੰ ਗਲੇ ਚ ਪਾ ਕੇ ਫਰਕਾਣਾ ਸ਼ੁਰੂ ਕਰ ਦਿੱਤਾ ਲੋਕਾਂ ਨੂੰ ਕਹਿੰਦੇ ਆ ਦੋ ਮੈਨੂੰ ਪੈਸੇ ਉਹ ਤੈਨੂੰ ਪੈਸੇ ਦੇ ਕੇ ਹਿਸਾਬ ਦੇਣ ਨੂੰ ਤੂੰ ਤਿਆਰ ਨਹੀਂ ਮੇਰੀ اپੀਲ ਹੈ ਸਾਰੇ ਪੰਜਾਬੀ ਜਗਤ ਨੂੰ ਕਿਰਪਾ ਕਰੋ ਇਹ ਵਿਚੋਲਿਆਂ ਤੋਂ ਬਚੋ ਜਿਹੜਾ ਵੀ ਕੋਈ ਵਿਚੋਲਾ ਇੱਥੇ ਫਿਰਦਾ ਅਸੀਂ ਵੇਖਿਆ ਹੜਾਂ ਦੇ ਵਿੱਚ ਵਿਚੋਲਗਰੀ ਕਰਕੇ ਆਪਣੀਆਂ ਫੋਟੋਆਂ ਖਿਚਾਣੀਆਂ ਆਪਣੀਆਂ ਰੀਲਾਂ ਚਲਾਣੀਆਂ ਇਹਨਾਂ ਲੋਕਾਂ ਤੋਂ ਬਚੋ ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਆਪਣੇ ਬੰਦੇ ਘੱਲੋ ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਿੱਧਾ ਕਾਊਂਟ ਲਓ ਉਹਨਾਂ ਦੇ ਸਿੱਧੇ ਪੈਸੇ ਵਾ ਉਹਨਾਂ ਨੂੰ ਪਤਾ ਹੈ ਮੇਰੀ ਮਦਦ ਕੌਣ ਕਰ ਰਿਹਾ ਤੇ ਮਦਦ ਕਰਨ ਵਾਲੇ ਨੂੰ ਪਤਾ ਹੈ ਕਿ ਅਸੀਂ ਮਦਦ ਕਿਹਦੀ ਕੀਤੀ ਇਹ ਰੰਗਲਿਆਂ ਨੂੰ ਨਾ ਦਿਓ ਇਹਨਾਂ ਨੇ ਸਾਰਾ ਕੁਝ ਕੰਗਲਾ ਕਰਕੇ ਨਿਕਲ ਜਾਣਾ ਭੱਜ ਜਾਣੇ ਇਹਨਾਂ ਨੇ ਇਹ ਤੁਹਾਡੀਆਂ ਇਲੈਕਸ਼ਨਾਂ ਤੋਂ ਪਹਿਲੇ ਕੋਈ ਰੰਗਲਾ ਇੱਥੇ ਨਹੀਂ ਜੇ ਲੱਭਣਾ ਇਹਨਾਂ ਸਾਰਿਆਂ ਨੇ ਐਡਵਾਂਸ ਬੁਕਿੰਗ ਜਾਜ਼ਾ ਦੀ ਕਰਾਈ ਹੈ ਇਲੈਕਸ਼ਨ ਅਨਾਉਂਸ ਹੋਣਗੇ ਕੋਈ ਮੈਲਬਨ ਨੂੰ ਨਿਕਲ ਜਾਣਾ ਕੋਈ ਸ਼ਿਡਨੀ ਨੂੰ ਕੋਈ ਐਡਲੈਂਡ ਨੂੰ ਨਿਕਲ ਜਾਣਾ ਕੋਈ ਅਮਰੀਕਾ ਕੋ ਕੈਨੇਡਾ ਨੂੰ ਨਿਕਲ ਜਾਣਾ ਆਪਾਂ ਲੱਭਦੇ ਰਹਾਂਗੇ ਆਪਣਾ ਹਸਬਤਤਾ ਪੀਜੇ ਤਾਂ ਮੇਰੀ ਹੱਥ ਜੋੜ ਕੇ ਪੀਲੇ ਨਾ ਕੋ ਬਚੋ ਇਹਨਾਂ ਕੋ ਬਚੋ ਕਿਰਪਾ ਰੱਖੋ ਪੰਜਾਬ ਦਾ ਭਾਰੀ ਨੁਕਸਾਨ ਹੋ ਚੁੱਕਿਆ ਹੈ ਜਿਸ ਚੀ ਮੁਨਿਸਟਰ ਕੋ ਮੋਰਲ ਕਰੇ ਜਾਣੀ ਪ੍ਰਾਈਮ ਮਿਨਿਸਟਰ ਨੂੰ ਫੇਸ ਕਰਨ ਦੀ ਉਹ ਪੰਜਾਬ ਦਾ ਕੀ ਸਵਾਰ ਸਕਦਾ ਜੀ ਇੱਥੇ ਦਿਹਾੜੀ ਕਰਨਗੇ ਆਪਣੀਆਂ ਗੱਲਾਂ ਸਟੇਜ ਵਾਲੀਆਂ ਜਿਹੜੀਆਂ ਨੇ ਇੱਥੇ ਪੇਸ਼ ਕਰਨਗੇ ਮੈਂ ਇੱਥੇ ਮੰਗ ਕਰਾਂਗਾ ਸਪੈਸ਼ਲ ਸਾਡੀ ਪਾਰਟੀ ਮੰਗ ਕਰੇਗੀ ਕਿ ਇਸ ਨੁਕਸਾਨ ਦਾ ਜਿਹੜਾ ਬੈਨ ਮੇਡ ਹੋਇਆ ਹੈ ਜੇ ਇਮਾਨਦਾਰੀ ਜੇ 1% ਵੀ ਹੈ ਜਿਹੜੀ ਇਹਨਾਂ 'ਚ 1% ਵੀ ਹੈ ਇਹ ਇੱਕ ਇੰਡੀਪੈਂਡੈਂਟ ਜੱਜ ਦੇ ਕੋਲੋਂ ਹਾਈ ਕੋਰਟ ਦੇ ਇੰਡੀਪੈਂਡੈਂਟ ਜੱਜ ਕੋ ਟਾਈਮ ਬਾਉਂਡ ਇਨਕੁਆਇਰੀ ਕਰਾਣ ਤੇ ਉਸ ਇਨਕੁਆਇਰੀ ਦਾ ਹਿੱਸਾ ਹਰ ਪੋਲਿਟਿਕਲ ਜਮਾਤ ਦੇ ਇੱਕ ਇੱਕ ਬੰਦਾ ਹੋਣਾ ਚਾਹੀਦਾ ਜਿੰਨੀਆਂ ਪੋਲਿਟਿਕਲ ਪਾਰਟੀਆਂ ਦੇ ਐਮ.ਐਲ.ਏ ਨੇ ਉਹਨਾਂ ਦਾ ਇੱਕ ਇੱਕ ਮੈਂਬਰ ਜੱਜ ਨੂੰ ਅਸਿਸਟ ਕਰਨ ਵਾਸਤੇ ਨਾਲ ਹੋਏ ਟਾਈਮ ਬਾਉਂਡ ਹੋਏ ਓਨੀ ਦੇਰ ਵਾਸਤੇ ਅਸੀਂ ਮੰਗ ਕਰਾਂਗੇ ਇਥੋਂ ਜਿਹੜਾ ਇਹਨਾਂ ਦੇ ਇਰੀਗੇਸ਼ਨ ਮੰਤਰੀ ਸਾਹਿਬ ਨੇ ਤੇ ਸੈਕਟਰੀ ਇਰੀਗੇਸ਼ਨ ਦੋਨਾਂ ਨੂੰ ਚਾਰਚੋਂ ਲਾਂਭੇ ਕੀਤਾ ਇਹ ਇਨਕੁਆਰੀ ਕਰਾਣੀ ਹੈ ਸਹੀ ਮਹੀਨੇ ਦੇ ਵਿੱਚ ਉਹ ਗੁਨਾਹਗਾਰ ਲੱਭਣੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਡੁਬੋਇਆ ਪੰਜਾਬ ਨੂੰ ਤਬਾਹ ਕੀਤਾ ਕੀਮਤੀ ਜਾਨਾਂ 60 ਤੋਂ ਵੱਧ ਚਲੀਆਂ ਗਈਆਂ ਇਹ ਦੋ ਬੰਦਿਆਂ ਨੂੰ ਮੌਕੇ ਤੋਂ ਜਿਹੜਾ ਇਰੀਗੇਸ਼ਨ ਮੰਤਰੀ ਹੈ ਜਿਨੇ ਫਲੋਰ ਆਫ ਦੀ ਹਾਊਸ ਚ ਮਿਸਲੀਡ ਕੀਤਾ ਪੰਜਾਬ ਨੂੰ ਸਾਰੀ ਆਪੋਜੀਸ਼ਨ ਨੂੰ ਸਾਰੇ ਹਾਊਸ ਨੂੰ ਮੈਸਲਿਟ ਕੀਤਾ ਉਸ ਨੂੰ ਟੈਰਿਗੇਸ਼ਨ ਸੈਕਟਰ ਨੂੰ ਇਮੀਡੀਅਟਲੀ ਲਾਂਭੇ ਕੀਤਾ ਜਾਏ ਜੁਡੀਸ਼ੀਅਲ ਕਮਿਸ਼ਨ ਇੱਥੇ ਬੈਠੇ ਟਾਈਮ ਬਾਉਂਡ 3 ਮਹੀਨਿਆਂ ਦੇ ਵਿੱਚ ਮੌਕੇ ਤੇ ਚੱਲਣ ਹਰ ਆਪੋਜੀਸ਼ਨ ਪਾਰਟੀ ਦੇ ਕਾਦਮੀ ਨਾਲ ਜਾਏ ਅਸੀਂ ਸਿਸਟ ਕਰਾਂਗੇ ਗੱਤ ਸਾਹਿਬ ਨੂੰ ਤੇ ਜਿਹੜੇ ਅਸਲ ਗੁਨਾਹਗਾਰ ਨੇ ਉਹਨਾਂ ਨੂੰ ਸਾਹਮਣੇ ਲਿਆਇਆ ਜਾਏ ਤੇ ਉਹਨਾਂ ਤੇ ਕ੍ਰਿਮੀਨਲ ਕਾਰਵਾਈ ਕੀਤੀ ਕੇਸ ਰਜਿਸਟਰ ਕੀਤਾ ਜਾਏ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ ਦੂਸਰੀ ਗੱਲ ਅਸੀਂ ਕਹਾਂਗੇ ਸਾਨੂੰ ਕਲੈਰਿਟੀ ਦਿਓ ਜਿਹੜੇ ਮੋਦੀ ਸਾਹਿਬ ਨੇ 12000 ਕਰੋੜ ਕੀਆ ਤੇ ਤੁਹਾਡੇ ਕੋ ਅੱਜ ਪੰਜਾਬ ਜਾਣਨਾ ਚਾਹੁੰਦਾ ਕਿ ਪੈਸੇ ਤੁਹਾਡੇ ਕੋ ਕਿੰਨੇ ਤੁਸੀਂ ਕਹਿੰਦੇ ਮੈਂ ਕੁਕੜੀਆਂ ਦੇ ਵੀ ਦਊਂਗਾ ਮੈਂ ਬੱਕਰੀਆਂ ਦੇ ਵੀ ਦਊਂਗਾ ਮੈਂ ਕੱਦੂ ਦੇ ਵੀ ਦਊਂਗਾ ਝੋਨੇ ਦੇ ਮੈਂ ਜਿਹੜੀਆਂ ਛੱਤਾਂ ਚਾਈਆਂ ਤੇ ਰੇੜਾਂ ਉਹਦੇ ਵੀ ਦਊਂਗਾ ਕਿੰਨਾ ਚਿਰ ਲੋਕਾਂ ਦਾ ਫੇਸਬੁਕ ਬਣਾਉਂਗੇ ਤੋ ਇਸ ਇੱਕ ਗੱਲ ਕਰ ਆ ਸਾਡੀ ਗੱਲ ਅਸੀਂ ਤੁਹਾਡੇ ਸਾਹਮਣੇ ਰੱਖੀ ਬਾਕੀ ਗੱਲਾਂ ਸਰ ਐਸਟੀਆਰ ਜਿਵੇਂ ਅਡਜੂਟ ਡਿਪੂਟ ਸੈਂਟਰ ਤੇ ਲੱਗੋ ਰੂਲ ਕਿਹਾ ਵੀ ਬਦਲਵਾ ਕੇ ਓਵਰਲੈਪ ਕਰ ਪਾਏਗਾ ਜਿਵੇਂ ਕੋਈ ਸਾਸਾ ਹੁੰਦਾ ਜਿਵੇਂ ਨਾ ਕਿ ਪੁਰਾਣੇ ਸਪੈਸ਼ਲ ਸੈਂਟਰਾਂ ਨਾਲ ਕੀ ਕਰਾਰੀ ਹੋਇਆ ਤਾਂ ਇੱਥੇ ਜਿਦੋਂ ਚੇਂਜ ਹੁੰਦਾ ਤਾਂ ਕੰਮ ਦਾ ਸੈਂਟਰ ਲੋਕੀ ਵੀ ਕਿਸਾਨ ਤੁਸੀਂ ਮੈਨੂੰ ਆਪ ਦੱਸੋ ਜਿਹੜੇ ਸੈਂਟਰਲ ਦੇ ਕਾਨੂੰਨ ਉਹ ਅਸੈਂਬਲੀ ਇੱਥੇ ਕੁਝ ਵੀ ਪਾਸ ਕਰੇ ਉਹ ਓਵਰਰੂਲ ਕਰ ਸਕਦੇ ਨੇ ਜਿਹੜੇ ਸੈਂਟਰਲ ਦੇ ਕਾਨੂੰਨ ਇਟ ਇਜ਼ ਬੈਂਟ ਫਾਰ ਦੀ ਹੋਲ ਕੰਟਰੀ ਇਹ ਪੈਸਾ ਹਰ ਸਟੇਟ ਨੂੰ ਜਾਂਦਾ ਕੱਲੇ ਪੰਜਾਬ ਨੂੰ ਨਹੀਂ ਜਾਂਦਾ ਕਿਤੇ ਡਰਮ ਹੈ ਜੀ ਜਿਸ ਦਾ ਲੋਟਸ ਹੋਇਆ ਜਿੰਨੇ ਕੁ ਕੁਝ ਕੀਤੇ ਨੇ ਅਗਨੀ ਵੀਰ ਦਾ ਤੁਸੀਂ ਵੇਖਿਆ ਸੀ ਸਪੈਸ਼ਲ ਸੈਸ਼ਨ ਬੁਲਾਇਆ ਅਗਨੀ ਵੀਰ ਸਾਹਮਣੇ ਸਾਹਮਣੇ ਅਸੀਂ ਅਗਨੀ ਵੀਰ ਤੇ ਨਾਲੇ ਸਪੈਸ਼ਲ ਸੈਸ਼ਨ ਸੰਧਿਆ ਸੀ ਕਿ ਅਗਨੀ ਵੀਰ ਨੂੰ ਅਸੀਂ ਰਿਜੈਕਟ ਕਰਦੇ ਤੇ ਚੌਥੇ ਦਿਨ ਭਗਵੰਤ ਮਾਨ ਜੀ ਦੀ ਚਿੱਠੀ ਸਾਰੇ ਡਿਪਟੀ ਕਮਿਸ਼ਨਰ ਨੂੰ ਚਲੀ ਗਈ ਸੀ ਕਿ ਆਰਮੀ ਵਾਲੇ ਭਰਤੀ ਕਰਨ ਆ ਰਹੇ ਨੇ ਇਹਨਾਂ ਨੂੰ ਤਗੜੇ ਹੋ ਕੇ ਇਹਨਾਂ ਦਾ ਸਾਥ ਦਿੱਤਾ ਜਾ ਜਿਲ੍ਹੇ ਆਹ ਤੇ ਇਹਨਾਂ ਦਾ ਹਾਲ ਹੈ ਜੀ ਸਰ ਆਪ ਵੀ ਦਾ ਕੋਈ ਇਹ ਦਿਸ ਇਜ਼ 올 ਅ ਫਰਾਡ ਕਿੰਨੇ ਅਖਬਾਰ ਪੰਜਾਬ ਦੇ ਲੋਕਾਂ ਨੂੰ ਝੂਠ ਤੇ ਗੁੰਮਰਾਹ ਕਰਨਗੇ ਮੈਂ ਤੇ ਨਹੀਂ ਕਰਦਾ ਉਹ ਤੁਸੀਂ ਪੰਜਾਬ ਨੂੰ ਕੰਗਲਾ ਕਰਕੇ ਆਪ ਮਾਨਸਾਬ ਰੰਗਲਾ ਬਣਾਣ ਲੱਗੇ ਹੋ ਘੱਟ ਤੋਂ ਘੱਟ ਜੋ ਨਾ ਹੀ ਰੱਖਦੇ ਹੋ ਕੋ ਥੋੜੀ ਬੋੜੀ ਸ਼ਰਮੀ ਕਰ ਲਿਆ ਕਰੋ ਪੰਜਾਬ ਦਾ ਹਾਲ ਵੇਖਿਆ ਕੀ ਹੈ ਰੰਗਲਾ ਪੰਜਾਬ ਤੁਸੀਂ ਬਣਾਓਗੇ ਲੋਕਾਂ ਕੋ ਪੈਸੇ ਲੈ ਕੇ ਸਰਕਾਰ ਦੇ ਭਲੇ ਕੋਈ ਨਹੀਂ ਇਹ ਤੇ ਆਪ ਕਹਿੰਦਾ ਸੀ ਕਿ ਉਹ ਸਰਕਾਰ ਕੀ ਹੈ ਜਿਹਦੇ ਖਜ਼ਾਨੇ ਚ ਪੈਸਾ ਨਾ ਹੋਇਓ ਤੇ ਪੀਪਾ ਹੁੰਦਾ ਜਿਹੜਾ ਖਾਲੀ ਉਹਨੂੰ ਪੀਪਾ ਕਿਹਾ ਜਾਂਦਾ ਤੇ ਤੇਰਾ ਪੀਪਾ ਤੇ ਹੁਣ ਸ਼ਰੀਆਮ ਹੀ ਤੂੰ ਗਲੇ ਚ ਪਾ ਕੇ ਫੜਕਣਾ ਸ਼ੁਰੂ ਕਰ ਦਿੱਤਾ ਲੋਕਾਂ ਨੂੰ ਕਹਿੰਦੇ ਆ ਦੋ ਮੈਨੂੰ ਪੈਸੇ ਉਹ ਤੈਨੂੰ ਪੈਸੇ ਦੇ ਕੇ ਹਿਸਾਬ ਦੇਣ ਨੂੰ ਤੂੰ ਤਿਆਰ ਨਹੀਂ ਮੇਰੀ اپੀਲ ਹੈ ਸਾਰੇ ਪੰਜਾਬੀ ਜਗਤ ਨੂੰ ਕਿਰਪਾ ਕਰੋ ਇਹ ਵਿਚੋਲਿਆਂ ਤੋਂ ਬਚੋ ਜਿਹੜਾ ਵੀ ਕੋਈ ਵਿਚੋਲਾ ਇੱਥੇ ਫਿਰਦਾ ਅਸੀਂ ਵੇਖਿਆ ਹੜਾਂ ਦੇ ਵਿੱਚ ਵਿਚੋਲਗਰੀ ਕਰਕੇ ਆਪਣੀਆਂ ਫੋਟੋਆਂ ਖਿਚਾਣੀਆਂ ਆਪਣੀਆਂ ਰੀਲਾਂ ਚਲਾਣੀਆਂ ਇਹਨਾਂ ਲੋਕਾਂ ਤੋਂ ਬਚੋ ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਆਪਣੇ ਬੰਦੇ ਘੱਲੋ ਕਿੱਥੇ ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਿੱਧਾ ਕਾਊਂਟ ਲਾਓ ਉਹਨਾਂ ਦੇ ਸਿੱਧੇ ਪੈਸੇ ਵਾ ਉਹਨਾਂ ਨੂੰ ਪਤਾ ਹੈ ਮੇਰੀ ਮਦਦ ਕੌਣ ਕਰ ਰਿਹਾ ਤੇ ਮਦਦ ਕਰਨ ਵਾਲੇ ਨੂੰ ਪਤਾ ਹੈ ਕਿ ਅਸੀਂ ਮਦਦ ਕਿਹਦੀ ਕੀਤੀ ਇਹ ਰੰਗਲਿਆਂ ਨੂੰ ਨਾ ਦਿਓ ਇਹਨਾਂ ਨੇ ਸਾਰਾ ਕੁਝ ਕੰਗਲਾ ਕਰਕੇ ਨਿਕਲ ਜਾਣਾ ਭੱਜ ਜਾਣਾ ਇਹਨਾਂ ਨੇ ਇਹ ਤੁਹਾਡੀਆਂ ਇਲੈਕਸ਼ਨਾਂ ਤੋਂ ਪਹਿਲੇ ਕੋਈ ਰੰਗਲਾ ਇੱਥੇ ਨਹੀਂ ਜੇ ਲੱਭਣਾ ਇਹਨਾਂ ਸਾਰਿਆਂ ਨੇ ਐਡਵਾਂਸ ਬੁਕਿੰਗ ਜਾਜ਼ਾਦੀ ਕਰਾਈ ਹੈ ਇਲੈਕਸ਼ਨ ਅਨਾਉਂਸ ਹੋਣਗੇ ਕੋਈ ਮੈਲਬਨ ਨੂੰ ਨਿਕਲ ਜਾਣਾ ਕੋਈ ਸ਼ਿਦਨੀ ਨੂੰ ਕੋਈ ਐਡਲੇਡਨ ਨੂੰ ਨਿਕਲ ਜਾਣਾ ਕੋਈ ਅਮਰੀਕਾ ਕੋ ਕੈਨੇਡਾ ਨੂੰ ਨਿਕਲ ਜਾਣਾ ਆਪਾਂ ਲੱਭਦੇ ਰਹਾਂਗੇ ਆਪਣਾ ਹਿਸਾਬ ਕਿਤਾਬ ਕੀ ਤਾਂ ਮੇਰੀ ਹੱਥ ਜੋੜ ਕੇ ਪੀ ਲੈ ਇਹਨਾਂ ਕੋ ਬਚੋ ਇਹਨਾਂ ਕੋ ਬਚੋ ਕਿਰਪਾ ਰੱਖੋ ਪੰਜਾਬ ਦਾ ਭਾਰੀ ਨੁਕਸਾਨ ਹੋ ਚੁੱਕਿਆ ਹੈ ਜਿਸ ਤੇ ਮਿਸਟਰ ਕੋ ਮੋਰਲ ਕਰੇ ਜਾਣੀ ਪ੍ਰਾਈਮ ਮਿੰਸਟਰ ਨੂੰ ਫੇਸ ਕਰਨ ਦੀ ਉਹ ਪੰਜਾਬ ਦਾ ਕੀ ਸਵਾਰ ਸਕਦਾ ਜੀ ਇੱਥੇ ਦਿਹਾੜੀ ਕਰਨਗੇ ਆਪਣੀਆਂ ਗੱਲਾਂ ਸਟੇਜ ਵਾਲੀਆਂ ਜਿਹੜੀਆਂ ਨੇ ਇੱਥੇ ਪੇਸ਼ ਕਰਨਗੇ ਮੈਂ ਇੱਥੇ ਮੰਗ ਕਰਾਂਗਾ ਸਪੈਸ਼ਲ ਸਾਡੀ ਪਾਰਟੀ ਮੰਗ ਕਰੇਗੀ ਕਿ ਇਸ ਨੁਕਸਾਨ ਦਾ ਜਿਹੜਾ ਬੈਨ ਮੇਡ ਹੋਇਆ ਹੈ ਜੇ ਇਮਾਨਦਾਰੀ ਜੇ 1% ਵੀ ਹੈ ਜਿਹੜੀ ਇਹਨਾਂ 'ਚ 1% ਵੀ ਹੈ ਇਹ ਇੱਕ ਇੰਡੀਪੈਂਡੈਂਟ ਜੱਜ ਦੇ ਕੋਲੋਂ ਹਾਈ ਕੋਰਟ ਦੇ ਇੰਡੀਪੈਂਡੈਂਟ ਜੱਜ ਕੋ ਟਾਈਮ ਬਾਉਂਡ ਇਨਕੁਆਇਰੀ ਕਰਾਣ ਤੇ ਉਸ ਇਨਕੁਆਇਰੀ ਦਾ ਹਿੱਸਾ ਹਰ ਪੋਲਿਟਿਕਲ ਜਮਾਤ ਦੇ ਇੱਕ ਇੱਕ ਬੰਦਾ ਹੋਣਾ ਚਾਹੀਦਾ ਜਿੰਨੀਆਂ ਪੋਲਿਟਿਕਲ ਪਾਰਟੀਆਂ ਦੇ ਐਮ.ਐਲ.ਏ ਨੇ ਉਹਨਾਂ ਦੇ ਇੱਕ ਇੱਕ ਮੈਂਬਰ ਜੱਜ ਨੂੰ ਅਸਿਸਟ ਕਰਨ ਵਾਸਤੇ ਨਾਲ ਹੋਏ ਟਾਈਮ ਬਾਉਂਡ ਹੋਏ ਓਨੀ ਦੇਰ ਵਾਸਤੇ ਅਸੀਂ ਮੰਗ ਕਰਾਂਗੇ ਇੱਥੋਂ ਆ ਜਿਹੜਾ ਇਹਨਾਂ ਦੇ ਇਰੀਗੇਸ਼ਨ ਮੰਤਰੀ ਸਾਹਿਬ ਨੇ ਤੇ ਸੈਕਟਰੀ ਇਰੀਗੇਸ਼ਨ ਦੋਨਾਂ ਨੂੰ ਚਾਰਚੋਂ ਲਾਂਭੇ ਕੀਤਾ ਜੇ ਇਨਕੁਆਰੀ ਕਰਾਣੀ ਹੈ ਸਹੀ ਮਹੀਨੇ ਦੇ ਵਿੱਚ ਉਹ ਗੁਨਾਹਗਾਰ ਲੱਭਣੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਡੁਬੋਇਆ ਪੰਜਾਬ ਨੂੰ ਤਬਾਹ ਕੀਤਾ ਕੀਮਤੀ ਜਾਨਾਂ 60 ਤੋਂ ਵੱਧ ਚਲੀਆਂ ਗਈਆਂ ਇਹ ਦੋ ਬੰਦਿਆਂ ਨੂੰ ਮੌਕੇ ਤੋਂ ਜਿਹੜਾ ਇਰੀਗੇਸ਼ਨ ਮੰਤਰੀ ਹੈ ਜਨੇ ਫਲੋਰ ਆਫ ਦੀ ਹਾਊਸ ਚ ਮਿਸਲੀਡ ਕੀਤਾ ਪੰਜਾਬ ਨੂੰ ਸਾਰੇ اپوزیشن ਨੂੰ ਸਾਰੇ ਹਾਊਸ ਨੂੰ ਮਿਸਲੀਡ ਕੀਤਾ ਉਸ ਨੂੰ ਡਿਟਰੀਗੇਸ਼ਨ ਸੈਕਟਰੀ ਨੂੰ ਇਮੀਡੀਟਲੀ ਲਾਂਬੇ ਕੀਤਾ ਜਾਏ ਜੁਡੀਸ਼ੀਅਲ ਕਮਿਸ਼ਨ ਦੇ ਤੇ ਬੈਠੇ ਟਾਈਮ ਬਾਉਂਡ 3 ਮਹੀਨਿਆਂ ਦੇ ਵਿੱਚ ਮੌਕੇ ਤੇ ਚੱਲਣ ਹਰ اپوزیشن ਪਾਰਟੀ ਦੇ ਇੱਕ ਕਾਦਮੀ ਨਾਲ ਜਾਏ ਅਸੀਂ ਸਿਸਟ ਕਰਾਂਗੇ ਡੱਟ ਸਾਹਿਬ ਨੂੰ ਤੇ ਜਿਹੜੇ ਅਸਲ ਗੁਨਾਹਗਾਰ ਨੇ ਉਹਨਾਂ ਨੂੰ ਸਾਹਮਣੇ ਲਿਆਇਆ ਜਾਏ ਤੇ ਉਹਨਾਂ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ ਕੇਸ ਰਜਿਸਟਰ ਕੀਤਾ ਜਾਏ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ ਦੂਸਰੀ ਗੱਲ ਅਸੀਂ ਕਵਾਂਗੇ ਸਾਨੂੰ ਕਲੈਰਿਟੀ ਦਿਓ ਜਿਹੜੇ ਮੋਦੀ ਸਾਹਿਬ ਨੇ 12000 ਕਰੋੜ ਕੀਆ ਤੇ ਤੁਹਾਡੇ ਕੋ ਅੱਜ ਪੰਜਾਬ ਜਾਣਨਾ ਚਾਹੁੰਦਾ ਕੋ ਪੈਸੇ ਤੁਹਾਡੇ ਕੋ ਕਿੰਨੇ ਤੁਸੀਂ ਕਹਿੰਦੇ ਮੈਂ ਕੂਕੜੀਆਂ ਦੇ ਵੀ ਦਊਂਗਾ ਮੈਂ ਬੱਕਰੀਆਂ ਦੇ ਵੀ ਦਊਂਗਾ ਮੈਂ ਕੱਦੂ ਦੇ ਵੀ ਦਊਂਗਾ ਝੋਨੇ ਦੇ ਮੈਂ ਜਿਹੜੀਆਂ ਛੱਤਾਂ ਚਾਹੀਆਂ ਤਰੇੜਾਂ ਉਹਦੇ ਵੀ ਦਊਂਗਾ ਕਿੰਨਾ ਚਿਰ ਲੋਕਾਂ ਦਾ ਫੇਸਬੁੱਕ ਬਣਾਉਗੇ ਤੋਂ ਇਹ ਗੱਲ ਕਰ ਆ ਸਾਡੀ ਗੱਲ ਅਸੀਂ ਤੁਹਾਡੇ ਸਾਹਮਣੇ ਰੱਖੀ ਬਾਕੀ ਗੱਲਾਂ ਇਸ ਤੋਂ ਸਰ ਐਸਟੀਆਰ ਸਰ ਜਿਵੇਂ ਅੱਜ ਡਿਪੂ ਰਿਪੋਰਟ ਸੈਂਟਰ ਤੇ ਲੱਗੋ ਕਹਿੰਦੇ ਹੈ ਵੀ ਬਦਲਵਾਸੇ ਕਿ ਓਵਰਲੈਪ ਕਰ ਪਾਏਗਾ ਜਿੱਦਕ ਕੋਈ ਸਾਸਦਾ ਹੁੰਦਾ ਜਿਹਨੇ ਕਹੇ ਪੁਰਾਣੇ ਸਪੈਸ਼ਲ ਸੈਸ਼ਨਾਂ ਨੂੰ ਕਰਾਰੀ ਹੋਇਆ ਤਾਂ ਇੱਥੇ ਜਿੱਥੇ ਚੇਂਜ ਹੁੰਦਾ ਤਾਂ ਕਰ ਨਹੀਂ ਸਕਦੇ ਲੋਕੀ ਵੀ ਕਿਸਾਨ ਤੁਸੀਂ ਮੈਨੂੰ ਆਪ ਦੱਸੋ ਜਿਹੜੇ ਸੈਂਟਰਲ ਦੇ ਕਾਨੂੰਨ ਉਹ ਅਸੈਂਬਲੀ ਇੱਥੇ ਕੁਝ ਵੀ ਪਾਸ ਕਰੇ ਉਹ ਓਵਰਰੂਲ ਕਰ ਸਕਦੇ ਨੇ ਜਿਹੜੇ ਸੈਂਟਰਲ ਦੇ ਕਾਨੂੰਨ ਇਟ ਇਜ਼ ਬੈਨਡ ਫਾਰ ਦੀ ਹੋਲ ਕੰਟਰੀ ਇਹ ਪੈਸਾ ਹਰ ਸਟੇਟ ਨੂੰ ਜਾਂਦਾ ਕੱਲੇ ਪੰਜਾਬ ਨੂੰ ਨਹੀਂ ਜਾਂਦਾ ਕਿੱਥੇ ਡਰਮ ਹੈ ਜੀ ਜਿਸ ਦਾ ਲੋਟਸ ਹੋਇਆ ਜਿਨ੍ਹਾਂ ਨੇ ਕੁਝ ਕੀਤੇ ਨੇ ਅਗਨੀ ਵੀਰ ਦਾ ਤੁਸੀਂ ਵੇਖਿਆ ਸੀ ਸਪੈਸ਼ਲ ਸੈਸ਼ਨ ਬੁਲਾਇਆ ਅਗਨੀ ਵੀਰ ਸਾਹਮਣੇ ਸਾਹਮਣੇ ਅਸੀਂ ਅਗਨੀ ਵੀਰ ਤੇ ਇਹਨਾਂ ਨੇ ਸਪੈਸ਼ਲ ਸੈਸ਼ਨ ਸਦਿਆ ਸੀ ਕਿ ਅਗਨੀ ਵੀਰ ਨੂੰ ਅਸੀਂ ਰਿਜੈਕਟ ਕਰ ਤੇ ਚੌਥੇ ਦਿਨ ਭਗਵੰਤ ਮਾਨ ਜੀ ਦੀ ਚਿੱਠੀ ਸਾਰੇ ਡਿਪਟੀ ਕਮਿਸ਼ਨਰ ਨੂੰ ਚਲੀ ਗਈ ਸੀ ਕਿ ਆਰਮੀ ਵਾਲੇ ਭਰਤੀ ਕਰਨ ਆ ਰਹੇ ਨੇ ਇਹਨਾਂ ਨੂੰ ਤਗੜੇ ਹੋ ਕੇ ਇਹਨਾਂ ਦਾ ਸਾਥ ਦਿੱਤਾ ਜਾਵੇ ਆ ਤੇ ਇਹਨਾਂ ਦਾ ਹਾਲ ਹੈ ਜੀ ਸਰ ਆਪ ਵੀ ਦਾ ਕੋਈ ਇਹ ਦਿਸ ਇਜ਼ 올 ਅ ਫਰਾਡ ਕਿੰਨੇ ਅਖਬਾਰ ਪੰਜਾਬ ਦੇ ਲੋਕਾਂ ਨੂੰ ਝੂਠ ਤੇ ਗੁੰਮਰਾਹ ਕਰਨਗੇ ਮੈਂ ਤੇ ਨਹੀਂ ਕਰ ਉਹ ਤੁਸੀਂ ਪੰਜਾਬ ਨੂੰ ਕੰਗਲਾ ਕਰਕੇ ਆਪ ਮਾਨ ਸਾਹਿਬ ਰੰਗਲਾ ਬਣਾਣ ਲੱਗੇ ਉਹ ਘਟ ਚੋਕਰ ਜਨ ਨਹੀਂ ਰੱਖਦੇ ਉਹ ਕੋ ਥੋੜੀ ਬੋੜੀ ਸ਼ਰਮੀ ਕਰ ਲਿਆ ਕਰੋ ਪੰਜਾਬ ਦਾ ਹਾਲ ਵੇਖਿਆ ਕੀ ਹੈ ਰੰਗਲਾ ਪੰਜਾਬ ਤੁਸੀਂ ਬਣਾਉਗੇ ਲੋਕਾਂ ਕੋ ਪੈਸੇ ਲੈ ਕੇ ਸਰਕਾਰ ਦੇ ਭਲੇ ਕੋਈ ਨਹੀਂ ਇਹ ਤੇ ਆਪ ਕਹਿੰਦਾ ਸੀ ਕਿ ਉਹ ਸਰਕਾਰ ਕੀ ਹੈ ਜਿਹਦੇ ਖਜ਼ਾਨੇ ਚ ਪੈਸਾ ਨਾ ਹੋਇਓ ਤਾਂ ਪੀਪਾ ਹੁੰਦਾ ਜਿਹੜਾ ਖਾਲੀ ਉਹਨੂੰ ਪੀਪਾ ਕਿਹਾ ਜਾਂਦਾ ਤੇ ਤੇਰਾ ਪੀਪਾ ਤੇ ਹੁਣ ਸ਼ਰਿਆਮ ਹੀ ਤੂੰ ਗਲੇ ਚ ਪਾ ਕੇ ਫਿਰ ਕੰਣਾ ਸ਼ੁਰੂ ਕਰ ਦਿੱਤੇ ਲੋਕਾਂ ਨੂੰ ਕਹਿੰਦੇ ਆ ਦੋ ਮੈਨੂੰ ਪੈਸੇ ਉਹ ਤੈਨੂੰ ਪੈਸੇ ਦੇ ਕੇ ਅਸਾਬ ਦੇ ਨੂੰ ਤੁਸੀਂ ਤਿਆਰ ਨਹੀਂ ਮੇਰੀ ਅਪੀਲ ਹੈ ਸਾਰੇ ਪੰਜਾਬੀ ਜਗਤ ਨੂੰ ਕਿਰਪਾ ਕਰੋ ਇਹ ਵਿਚੋਲਿਆਂ ਤੋਂ ਬਚੋ ਜਿਹੜਾ ਵੀ ਕੋਈ ਵਿਚੋਲਾ ਇੱਥੇ ਫਿਰਦਾ ਅਸੀਂ ਵੇਖਿਆ ਹੜਾਂ ਦੇ ਵਿੱਚ ਵਿਚੋਲਗਰੀ ਕਰਕੇ ਆਪਣੀਆਂ ਫੋਟੋਆਂ ਖਿਚਾਣੀਆਂ ਆਪਣੀਆਂ ਰੀਲਾਂ ਚਲਾਣੀਆਂ ਇਹਨਾਂ ਲੋਕਾਂ ਤੋਂ ਬਚੋ ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਆਪਣੇ ਬੰਦੇ ਘੱਲੋ ਜਿੱਥੇ-ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਿੱਧਾ ਅਕਾਊਂਟ ਲਓ ਉਹਨਾਂ ਦੇ ਸਿੱਦੇ ਪੈਸੇ ਵਾ ਉਹਨਾਂ ਨੂੰ ਪਤਾ ਹੈ ਮੇਰੀ ਮਦਦ ਕੌਣ ਕਰ ਰਿਹਾ ਤੇ ਮਦਦ ਕਰਨ ਵਾਲੇ ਨੂੰ ਪਤਾ ਹੈ ਕਿ ਅਸੀਂ ਮਦਦ ਕਿਹਦੀ ਕੀਤੀ ਇਹ ਰੰਗਲਿਆਂ ਨੂੰ ਨਾ ਦਿਓ ਇਹਨਾਂ ਨੇ ਸਾਰਾ ਕੁਝ ਕੰਗਲਾ ਕਰਕੇ ਨਿਕਲ ਜਾਣਾ ਭੱਜ ਜਾਣੇ ਇਹਨਾਂ ਨੇ ਇਹ ਤੁਹਾਡੀਆਂ ਇਲੈਕਸ਼ਨਾਂ ਤੋਂ ਪਹਿਲੇ ਕੋਈ ਰੰਗਲਾ ਇੱਥੇ ਨਹੀਂ ਜੇ ਲੱਭਣਾ ਇਹਨਾਂ ਸਾਰਿਆਂ ਨੇ ਐਡਵਾਂਸ ਬੁਕਿੰਗ ਜਾਜਾਂ ਦੀ ਕਰਾਈ ਹੈ ਇਲੈਕਸ਼ਨ ਅਨਾਉਂਸ ਹੋ ਗਏ ਕੋਈ ਮੈਲਬਨ ਨੂੰ ਨਿਕਲ ਜਾਣਾ ਕੋਈ ਸ਼ਿਦੇ ਨੂੰ ਕੋਈ ਐਡਲੈਂਡ ਨੂੰ ਨਿਕਲ ਜਾਣਾ ਕੋਈ ਅਮਰੀਕਾ ਕੋ ਕੈਨੇਡਾ ਨੂੰ ਨਿਕਲ ਜਾਣਾ ਆਪਾਂ ਲੱਭਦੇ ਰਾਂਗੇ ਆਪਣਾ ਹਸਾਬ ਕਿਤਾਬ ਕੀ ਜੇ ਤਾਂ ਮੇਰੀ ਹੱਥ ਜੋੜ ਕੇ ਪੀਲੇ ਨਾ ਕੋ ਬਚੋ ਇਹਨਾਂ ਕੋ ਬਚੋ ਕਿਰਪਾ ਰੱਖੋ ਪੰਜਾਬ ਦਾ ਭਾਰੀ ਨੁਕਸਾਨ ਹੋ ਚੁੱਕਿਆ ਹੈ ਜਿਸ ਚੀ ਮਿਨਿਸਟਰ ਕੋ ਮੋਰਲ ਕਰੇ ਜਾਣੀ ਪ੍ਰਾਈਮ ਮਿਨਿਸਟਰ ਨੂੰ ਫੇਸ ਕਰਨ ਦੀ ਉਹ ਪੰਜਾਬ ਦਾ ਕੀ ਸਵਾਰ ਸਕਦਾ ਜੀ ਇੱਥੇ ਦਿਹਾੜੀ ਕਰਨਗੇ ਆਪਣੀਆਂ ਗੱਲਾਂ ਸਟੇਜ ਵਾਲੀਆਂ ਜਿਹੜੀਆਂ ਨੇ ਇੱਥੇ ਪੇਸ਼ ਕਰਨਗੇ ਮੈਂ ਇੱਥੇ ਮੰਗ ਕਰਾਂਗਾ ਸਪੈਸ਼ਲ ਸਾਡੀ ਪਾਰਟੀ ਮੰਗ ਕਰੇਗੀ ਕਿ ਇਸ ਨੁਕਸਾਨ ਦਾ ਜਿਹੜਾ ਬੈਨਮੇਡ ਹੋਇਆ ਹੈ ਜੇ ਇਮਾਨਦਾਰੀ ਜੇ 1% ਵੀ ਆ ਜਿਹੜੀ ਇਹਨਾਂ ਚ 1% ਵੀ ਆ ਇਹ ਇੱਕ ਇੰਡੀਪੈਂਡੈਂਟ ਜੱਜ ਦੇ ਕੋਲੋਂ ਹਾਈ ਕੋਰਟ ਦੇ ਇੰਡੀਪੈਂਡੈਂਟ ਜੱਜ ਕੋ ਟਾਈਮ ਬਾਉਂਡ ਇਨਕੁਆਇਰੀ ਕਰਾਣ ਤੇ ਉਸ ਇਨਕੁਆਇਰੀ ਦਾ ਹਿੱਸਾ ਹਰ ਪੋਲਿਟਿਕਲ ਜਮਾਤ ਦੇ ਇੱਕ ਇੱਕ ਬੰਦਾ ਹੋਣਾ ਚਾਹੀਦਾ ਜਿੰਨੀਆਂ ਪੋਲਿਟਿਕਲ ਪਾਰਟੀਆਂ ਦੇ ਐਮ.ਐਲ.ਏ ਨੇ ਉਹਨਾਂ ਦੇ ਇੱਕ ਇੱਕ ਮੈਂਬਰ ਜੱਜ ਨੂੰ ਅਸਿਸਟ ਕਰਨ ਵਾਸਤੇ ਨਾਲ ਹੋਏ ਟਾਈਮ ਬਾਉਂਡ ਹੋਏ ਉਨੀ ਦੇਰ ਵਾਸਤੇ ਅਸੀਂ ਮੰਗ ਕਰਾਂਗੇ ਇੱਥੋਂ ਆ ਜਿਹੜਾ ਇਹਨਾਂ ਦੇ ਇਰੀਗੇਸ਼ਨ ਮੰਤਰੀ ਸਾਹਿਬ ਨੇ ਤੇ ਸੈਕਟਰੀ ਇਰੀਗੇਸ਼ਨ ਦੋਨਾਂ ਨੂੰ ਚਾਰਚੋਂ ਲਾਂਭੇ ਕੀਤਾ ਜੇ ਇਨਕੁਆਰੀ ਕਰਾਣੀ ਹੈ